ਬਈ ਦੋਸਤੋ, Australia ਦੇ ਪ੍ਰਾਇਮਰੀ ਸਕੂਲਾਂ ਵਿੱਚ ਛੇਵੀਂ ਤੱਕ ਪੜ੍ਹਾਈ ਹੁੰਦੀ ਹੈ ਅਤੇ ਬੱਚਿਆਂ ਨੂੰ ਨਵੀਂ ਵਧੀਆ ਢੰਗ ਦੀ ਸਿੱਖਿਆ ਦੇਣ ਦੇ ਨਾਲ ਨਾਲ ਉਹਨਾਂ ਦੇ ਮਨੋਬਲ ਅਤੇ ਆਤਮ ਵਿਸ਼ਵਾਸ ਨੂੰ ਨਾ ਉੱਚਾ ਚੁੱਕਣ ਲਈ ਹਰ ਸਾਲ ਨਾ ਹਰ ਸਕੂਲ 'ਚ ਇੱਕ ਮੇਲੇ ਵਰਗਾ ਪ੍ਰਬੰਧਨ ਹੁੰਦਾ ਹੈ ਅਤੇ ਹਾਂ ਉੱਥੇ ਉਹਨਾਂ ਦੇ ਸਕੂਲ ਦੇ ਵਿੱਚ ਹੀ ਇੱਕ ਮੇਲਾ ਸਜਾਇਆ ਜਾਂਦਾ, ਮੇਲਾ ਰਚਾਇਆ ਜਾਂਦਾ। ਇਸ ਮੇਲੇ ਵਿੱਚ ਝੂਲੇ, ਪੀਂਘਾਂ, ਚੰਡੋਲ, ਜੰਪਿੰਗ ਕੈਸਲ, ਸਲਾਈਡਸ ਅਤੇ ਹੋਰ ਕਈ ਕਿਸਮ ਦੀਆਂ ਪੀਂਘਾਂ ਵਗੈਰਾ ਹੁੰਦੀਆਂ ਅਤੇ ਛਾਲਾਂ ਲਾਉਣ ਦਾ ਪ੍ਰਬੰਧ ਜਿਹਾ ਹੁੰਦਾ ਹੈਗਾ। ਅਤੇ ਇੱਥੇ ਹੀ ਨਾ ਸਾਰਾ ਖਾਣ ਪੀਣ ਦੀਆਂ ਵੀ ਸਟਾਲਾਂ ਲੱਗੀਆਂ ਹੁੰਦੀਆਂ, ਜਿੱਥੇ ਬੱਚੇ ਖੁਦ ਖਰੀਦਦੇ ਆ ਆਪਦਾ ਸਮਾਨ। ਅਤੇ ਮੇਲੇ ਦੇ ਆਯੋਜਨ ਲਈ ਨਾ ਜਿਹੜੀ ਵੱਡੀ ਜਮਾਤ ਹੁੰਦੀ ਪ੍ਰਾਇਮਰੀ ਸਕੂਲ ਦੀ, ਛੇਵੀਂ ਜਮਾਤ, ਉਹਦੇ ਸੀਨੀਅਰ ਬੱਚਿਆਂ ਦੀ ਇੱਕ ਟੀਮ ਬਣਾ ਦਿੱਤੀ ਜਾਂਦੀ ਹੈ, ਜਿਹੜੇ ਸਾਰੇ ਮੇਲੇ ਨੂੰ ਦੇਖਦੀ ਹੈ, ਉਹਦੀ ਦੇਖਭਾਲ ਕਰਦੀ ਹੈ। ਮੇਲੇ ਵਿੱਚ ਬੱਚਿਆਂ ਤੋਂ ਇਲਾਵਾ ਉਹਨਾਂ ਦੇ ਜਿਹੜੇ ਪੇਰੈਂਟਸ ਹੁੰਦੇ ਆ, ਮਾਤਾ ਪਿਤਾ ਹੁੰਦੇ ਆ, ਫਿਰ ਗ੍ਰੈਂਡਫਾਦਰ ਸਾਡੇ ਵਰਗੇ, ਇਹ ਵੀ ਮੇਲਾ ਵੇਖਣ ਚਲੇ ਜਾਂਦੇ ਹੈਗੇ ਆ। ਅਤੇ ਬੱਚਿਆਂ ਦੀਆਂ ਟਿਕਟਾਂ ਵਗੈਰਾ ਉਹਨਾਂ ਦੀਆਂ ਡਿਊਟੀਆਂ ਲਾਈਆਂ ਜਾਂਦੀਆਂ ਵੀ ਤੁਸੀਂ ਆਂਢ ਗੁਆਂਢ 'ਚ ਵੀ ਇਹਨਾਂ ਦੀਆਂ ਨਾ ਟਿਕਟਾਂ ਵੇਚੋ, ਤਾਂ ਜੋ ਹੋਰ ਬੱਚੇ ਵੀ ਮੇਲੇ ਵਿੱਚ ਸ਼ਾਮਲ ਹੋ ਸਕਣ। ਇਸ ਉਪਰਾਲੇ ਨਾਲ ਕੀ ਹੁੰਦਾ ਹੈ ਵੀ ਸਕੂਲ ਕੋਲ ਨਾ ਫੰਡ ਬਹੁਤ ਇਕੱਠਾ ਹੋ ਜਾਂਦਾ ਅਤੇ ਫਿਰ ਨਾ ਸਕੂਲ ਨੂੰ ਸਰਕਾਰ 'ਤੇ ਬੋਝ ਨਹੀਂ ਪੈਂਦਾ ਗਾ ਅਤੇ ਫਿਰ ਸਕੂਲ ਖੁਦ ਹੀ ਵਿਦਿਆਰਥੀਆਂ ਦੀ ਭਲਾਈ ਲਈ, ਪ੍ਰੋਜੈਕਟਾਂ ਲਈ ਅਤੇ ਹੋਰ ਟੂਰ ਪ੍ਰੋਗਰਾਮਾਂ ਦੇ ਵਗੈਰਾ ਲਈ ਨਾ ਉਹ ਇਹ ਫੰਡ ਨੂੰ ਵਰਤੋਂ 'ਚ ਲੈ ਆਉਂਦੇ ਆ ਅਤੇ ਫੰਡ ਇਕੱਠਾ ਕਰਨ ਦਾ ਨਾ ਇੱਕ ਬਹੁਤ ਵਧੀਆ ਸਰੋਤ ਬਣ ਜਾਂਦਾ ਇਹ ਮੇਲਾ। ਜਦ ਮੇਲੇ ਵਿੱਚ ਬੱਚਿਆਂ ਅਤੇ ਉਹਨਾਂ ਦੇ ਮਾਂ ਪਿਓ ਆਉਂਦੇ ਆ ਨਾ ਸਾਰੇ ਰਲ ਕੇ, ਤਾਂ ਉੱਥੇ ਨਾ ਇੱਕ ਆਪਸੀ ਭਾਈਚਾਰਕ ਸਾਂਝ ਹੀ ਡਿਵੈਲਪ ਹੋ ਜਾਂਦੀ ਹੈ। ਇੱਥੇ ਚੀਨੀ, ਗੋਰੇ, ਅਫਰੀਕਨ, ਇਟਾਲੀਅਨ, ਗ੍ਰੀਕੀ, ਮੁਸਲਮਾਨ, ਸਿੱਖ, ਹਿੰਦੂ, ਗੁਜਰਾਤੀ, ਲੰਕਾ ਵਾਲੇ, ਇਹ ਸਾਰੇ ਦੇਸ਼ਾਂ ਦੇ ਲੋਕ ਹੁੰਦੇ ਆ, ਵੱਖ ਵੱਖ ਰੰਗਾਂ ਦੇ ਹੁੰਦੇ ਆ, ਵੱਖ ਵੱਖ ਧਰਮਾਂ ਦੇ, ਜਾਤਾਂ ਦੇ ਹੁੰਦੇ ਆ। ਇਹਨਾਂ 'ਤੇ ਇਹ ਨਾ ਮੇਲਾ ਸੋਹਣਾ ਬਹੁਤ ਲੱਗਦਾ ਅਤੇ ਮੁਸਕਰਾਉਂਦੇ ਚਿਹਰੇ ਸੋਹਣੇ ਲੱਗਦੇ ਆ। ਇੱਥੇ ਕੋਈ ਈਰਖਾ, ਸਾੜਾ, ਇਹੋ ਜਿਹੀ ਭਾਵਨਾ ਵਾਲੀ ਵਰਗੀ ਕੋਈ ਗੱਲ ਦਿਸਦੀ ਨਹੀਂ ਹੁੰਦੀ ਗੀ। ਬਈ ਕਮਾਲ ਦੀ ਗੱਲ ਇਹਨਾਂ ਪ੍ਰਾਇਮਰੀ ਸਕੂਲਾਂ ਦੀ ਇਹ ਹੈ ਵੀ ਜਿਹੜੀ ਇਹਨਾਂ ਦੇ ਸਕੂਲਾਂ ਦੀ ਸਕੂਲਾਂ ਦੀ ਜਿਹੜੀ ਮੈਨੇਜਮੈਂਟ ਹੁੰਦੀ ਹੈ ਜਾਂ ਐਡਮਿਨਿਸਟ੍ਰੇਸ਼ਨ ਹੁੰਦੀ ਹੈ ਨਾ, ਉਹਨੂੰ ਅਸਿਸਟ ਕਰਨ ਲਈ ਪੰਜਵੀਂ ਜਮਾਤ ਤੋਂ ਹੀ ਨਾ ਛੇਵੀਂ 'ਚ ਜਾਣ ਤੋਂ ਪਹਿਲਾਂ ਹੀ ਉਹਦੇ ਵਿੱਚੋਂ ਇੱਕ ਟੀਮ ਸਿਲੈਕਟ ਕਰ ਲਈ ਜਾਂਦੀ ਹੈ। ਉਹ ਜਿਹੜੀ ਟੀਮ ਹੁੰਦੀ ਹੈ, ਜਿਹਨਾਂ ਨੇ ਅੱਗੇ ਲੀਡਰ ਬਣਨਾ ਹੁੰਦਾ, ਕੈਪਟਨ ਬਣਨਾ ਹੁੰਦਾ, ਡਿਪਟੀ ਕੈਪਟਨ ਬਣਨਾ ਹੁੰਦਾ ਹੈ, ਅਤੇ ਜਿਹਨਾਂ ਨੇ ਅਸਿਸਟ ਕਰਨਾ ਹੁੰਦਾ ਐਡਮਿਨਿਸਟ੍ਰੇਸ਼ਨ ਨੂੰ, ਉਹਨਾਂ ਤੋਂ ਐਪਲੀਕੇਸ਼ਨਾਂ ਲਈਆਂ ਜਾਂਦੀਆਂ ਅਤੇ ਫਿਰ ਉਹਨਾਂ ਨੂੰ ਐ ਨਹੀਂ ਵੀ ਉਹਦੇ 'ਚ ਪਿਕ ਐਂਡ ਚੂਜ਼ ਕਰ ਲਓ, ਉਹਨਾਂ ਦੀਆਂ ਤਿੰਨ ਤਿੰਨ ਇੰਟਰਵਿਊਆਂ ਲਈਆਂ ਜਾਂਦੀਆਂ, ਉਹਨਾਂ ਦੀ ਡਾਇਲੌਗ ਡਿਲੀਵਰੀ ਚੈੱਕ ਕੀਤੀ ਜਾਂਦੀ, ਉਹਨਾਂ ਦੀ ਸਕਿੱਲ ਚੈੱਕ ਕੀਤੀ ਜਾਂਦੀ ਹੈ, ਉਹਨਾਂ ਦੀ ਪਰਸਨਲ ਸਕਿੱਲ ਕਿੰਨੀ ਕੁ ਹੈ, ਉਹਨਾਂ 'ਚ ਜਜ਼ਬਾ, ਹੌਸਲਾ, ਭਾਵਨਾ ਕਿੰਨੀ ਕੁ ਹੈ ਕੰਮ ਕਰਨ ਦੀ। ਇਹ ਸਾਰਾ ਕਰਕੇ ਉਹ ਫਿਰ ਟੀਮ ਲੀਡਰ ਬਣਦੇ ਆ। ਇਹ ਜੋ ਟੀਮ ਲੀਡਰ ਹੁੰਦੇ ਆ ਨਾ, ਵੀ ਕੋਈ ਲਾਇਬ੍ਰੇਰੀ ਨੂੰ ਦੇਖਦਾ ਹੁੰਦਾ, ਕੋਈ ਇਨਵਾਇਰਮੈਂਟ ਸੈਕਟਰ ਨੂੰ ਦੇਖਦਾ ਹੁੰਦਾ, ਕੋਈ ਖੇਡਾਂ ਨੂੰ ਦੇਖਦਾ ਹੁੰਦਾ, ਕੋਈ ਆਰਟ ਨੂੰ ਦੇਖਦਾ, ਜੋ ਉੱਥੇ ਐਕਟੀਵਿਟੀਆਂ ਹੁੰਦੀਆਂ ਉਹਨਾਂ ਸਾਰੀਆਂ ਦਾ ਇਹ ਲੈਂਦੇ ਆ ਇਹ ਤੇ ਫੇਰ ਨਾ ਇਹ ਸਾਰੇ ਟੀਮ ਲੀਡਰ ਜਿਹੜੇ ਹੁੰਦੇ ਆ, ਇਹ ਇਹ ਆਪਦੇ ਆਪਦੇ ਡਿਪਾਰਟਮੈਂਟ ਨੂੰ ਫੀਡਬੈਕ ਦਿੰਦੇ ਵੀ ਸਾਨੂੰ ਆਹ ਚੀਜ਼ਾਂ ਦੀ ਲੋੜ ਆ, ਆਹ ਚੀਜ਼ਾਂ ਵਧਾਉਣੀਆਂ ਚਾਹੀਦੀਆਂ। ਵੇਖੋ, ਇਹ ਸਾਡੇ ਦੇਸ਼ਾਂ ਦੇ ਵਿੱਚ ਇਹ ਕਨਸੈਪਟ ਹੀ ਹੈ ਨਹੀਂ ਗਾ। ਹੁਣ ਵੇਖੋ, ਇਹ ਜਿਹੜੇ ਡਿਵੈਲਪਡ ਕੰਟਰੀ ਆ, ਇਹਨਾਂ ਦੇ ਵੇਖੋ ਪ੍ਰਾਇਮਰੀ ਸਕੂਲ 'ਚ ਹੀ ਆਹ ਚੀਜ਼ਾਂ ਹੋ ਰਹੀਆਂ ਜਿਹੜੀਆਂ ਕਿ ਵੱਡੇ ਵੱਡੇ ਮੰਤਰਾਲਿਆਂ 'ਚ ਹੋਣੀਆਂ ਚਾਹੀਦੀਆਂ ਹੁੰਦੀਆਂ। ਇੱਥੇ ਪ੍ਰਾਇਮਰੀ ਸਕੂਲ ਤੋਂ ਹੀ ਕੰਮ ਸ਼ੁਰੂ ਹੋ ਜਾਂਦਾ ਹੈਗਾ, ਪਰ ਸਾਡੇ ਦੇਸ਼ਾਂ ਵਿੱਚ ਅਜੇ ਇਹ ਬਹੁਤ ਹੀ ਮੁਸ਼ਕਲ ਹੈਗਾ। ਅਤੇ ਉਹਨਾਂ ਦੀ ਕੋਸ਼ਿਸ਼ ਇਹੀ ਹੁੰਦੀ ਇਹਨਾਂ ਸਕੂਲਾਂ ਦੀ ਵੀ ਅਸੀਂ ਸਾਨੂੰ ਪ੍ਰੋਪਰ ਫੀਡਬੈਕ ਮਿਲੇ ਅਤੇ ਅਸੀਂ ਆਪਦੇ ਸਕੂਲ ਨੂੰ ਇੰਪਰੂਵ ਕਰ ਸਕੀਏ, ਇਹਦਾ ਸਟੈਂਡਰਡ ਵਧਾ ਸਕੀਏ। ਬਈ ਦੋਸਤੋ, ਮੇਲਿਆਂ ਵਿੱਚ ਝੂਲਿਆਂ ਦੇ ਹੂਟੇ ਅਤੇ ਚੰਡੋਲਾਂ ਦੇ ਹੂਟੇ ਅਤੇ ਹੋਰ ਕਰਤੱਵਾਂ 'ਚ ਹਿੱਸਾ ਲੈਣ ਲਈ ਨਾ ਹਰੇਕ ਬੱਚੇ ਨੂੰ ਟਿਕਟ ਖਰੀਦਣੀ ਪੈਂਦੀ ਹੈ ਅਤੇ ਟਿਕਟਾਂ ਬੱਚੇ ਖੁਦ ਖਰੀਦਦੇ ਆ ਲਾਈਨ 'ਚ ਲੱਗ ਕੇ, ਅਤੇ ਭੀੜ ਬਹੁਤ ਹੋ ਜਾਂਦੀ ਹੈ ਅਤੇ ਕਈ ਵਾਰੀ ਨਾ ਬੱਚਿਆਂ ਨੂੰ ਵੀਹ ਵੀਹ ਮਿੰਟ, ਤੀਹ ਤੀਹ ਮਿੰਟ ਖੜ੍ਹਨਾ ਪੈਂਦਾ ਲਾਈਨ ਵਿੱਚ। ਇਸ ਤਰ੍ਹਾਂ ਨਾਲ ਲਾਈਨ 'ਚ ਲੱਗ ਕੇ ਟਿਕਟ ਲੈਣ ਦਾ ਜਿਹੜਾ ਅਹਿਸਾਸ ਪੈਦਾ ਹੁੰਦਾ ਨਾ, ਇਹ ਇੱਕ ਤਰ੍ਹਾਂ ਦੀ ਬੱਚਿਆਂ ਦੀ ਮਸ਼ਕ ਹੀ ਕਰਾਈ ਜਾਂਦੀ ਹੁੰਦੀ ਹੈ ਬਈ ਜਦ ਤੁਸੀਂ ਵੱਡੇ ਹੋਣਾ ਨਾ, ਅਤੇ ਵੱਡੇ ਹੋ ਕੇ ਤੁਸੀਂ ਇਸੇ ਤਰ੍ਹਾਂ ਹੀ ਲਾਈਨ 'ਚ ਲੱਗ ਕੇ ਸਬਰ ਨਾਲ ਖੜ੍ਹਨਾ ਪਊਗਾ ਤੁਹਾਨੂੰ ਅਤੇ ਵਾਰੀ ਸਿਰ ਤੁਹਾਨੂੰ ਟਿਕਟ ਲੈਣੀ ਪਊਗੀ। ਮੇਲਾ ਬੱਚਿਆਂ ਅੰਦਰੋਂ ਡਰ ਭਾਵਨਾ ਨੂੰ ਦੂਰ ਕਰਦਾ, ਝਾਕਾ ਖੋਲ੍ਹਦਾ, ਕਿਉਂਕਿ ਸਾਰੇ ਤਾਂ ਬੱਚੇ ਰਲ ਕੇ ਮੇਲਾ ਖੇਲ ਰਹੇ ਹੁੰਦੇ ਆ ਨਾ। ਮੇਲੇ ਨਾਲ ਸਕੂਲ ਦੀ ਸ਼ਾਨ 'ਚ ਵਾਧਾ ਹੁੰਦਾ, ਸਕੂਲ ਦੀਆਂ ਖੂਬੀਆਂ, ਕੁਸ਼ਲਤਾ ਦਾ ਲੋਕਾਂ ਨੂੰ ਪਤਾ ਲੱਗਦਾ ਹੈਗਾ ਜਦੋਂ ਗੱਲਾਂ ਗਾਂਹ ਜਾਂਦੀਆਂ। ਬੱਚਿਆਂ ਦੇ ਰਲ ਕੇ ਮੇਲਾ ਮਨਾਉਣ ਨਾਲ, ਲੁਤਫ ਲੈਣ ਨਾਲ ਇੱਕ ਸਾਂਝ ਪਿਆਰ ਦੀ ਭਾਵਨਾ ਵੱਧਦੀ ਆ ਉੱਥੇ, ਅਤੇ ਇੱਕ ਨਾ ਚਾਅ ਮਲਾਰ ਜਿਹਾ ਪੈਦਾ ਹੁੰਦਾ, ਨੇੜਤਾ ਪੈਦਾ ਹੁੰਦੀ ਆ। ਜਦੋਂ ਮਾਪੇ ਆਪਦੇ ਬੱਚਿਆਂ ਨੂੰ ਵੇਖਦੇ ਆ ਨਾ ਉੱਥੇ ਖੇਡਦੇ ਕੁੱਦਦਿਆਂ ਨੂੰ, ਤਾਂ ਉਹਨਾਂ ਨੂੰ ਵੇਖ ਕੇ ਖੁਸ਼ੀ ਜਿਹੀ ਹੁੰਦੀ ਹੈ। ਜੇਕਰ ਹੁਣ ਅਸੀਂ ਆਪਣੇ ਦੇਸ਼ ਦੇ, ਪੰਜਾਬ ਦੇ ਪ੍ਰਾਇਮਰੀ ਸਕੂਲਾਂ ਦੀ ਗੱਲ ਕਰੀਏ ਤਾਂ ਲੱਗਦਾ ਹੈ ਵੀ ਅਸੀਂ ਇਹਨਾਂ ਦੇਸ਼ਾਂ ਤੋਂ ਬਹੁਤ ਪਿੱਛੇ ਹਾਂ, ਇਹ ਦੇਸ਼ ਅੱਗੇ ਹੀ ਰਹਿਣਗੇ। ਇੱਕ ਤਾਂ ਸਾਡੇ ਕੋਲੇ ਫੈਸਿਲਿਟੀਜ਼ ਹੈ ਨਹੀਂ ਗੀਆਂ ਅਤੇ ਦੂਜਾ ਸਾਡਾ ਬਾਹਲਾ ਇਸ ਪਾਸੇ ਧਿਆਨ ਵੀ ਹੈ ਨਹੀਂ ਗਾ। ਬੱਚੇ ਦੀ ਕਿਸਮਤ ਹੈ, ਪੜ੍ਹ ਗਿਆ ਪੜ੍ਹ ਗਿਆ, ਰਹਿ ਗਿਆ ਰਹਿ ਗਿਆ। ਇਹ ਡਿਵੈਲਪਡ ਕੰਟਰੀ ਆ ਜਿਹੜੇ, ਜਿਵੇਂ ਇਹ ਸਾਇੰਸ ਅਤੇ ਟੈਕਨੋਲੋਜੀ ਦਿਨ ਬ ਦਿਨ ਤਰੱਕੀ ਕਰਦੀ ਜਾ ਰਹੀ ਹੈ, ਅਤੇ ਇਹ ਨਾ ਇਹ ਦੇਸ਼ ਹੈ ਜਿਹੜੇ ਸੋਸ਼ਲ ਸਾਇੰਸਸ ਦਾ ਨਾ ਭਰਪੂਰ ਫਾਇਦਾ ਚੁੱਕਦੇ ਹੋਏ ਇਹ ਬੱਚਿਆਂ ਅੰਦਰ ਨਵੇਂ ਯੁੱਗ ਦੀ ਜਾਗ ਲਾਉਣ ਦੀ ਕੋਸ਼ਿਸ਼ ਵਿੱਚ ਹੈ। ਬਾਕੀ ਵੀ ਸਾਡੇ ਦੇਸ਼ ਦੇ ਜਿਹੜਾ ਇੰਤਜ਼ਾਮੀਆ ਹੈ, ਉਹਨਾਂ ਦਾ ਨਾ ਇਸ ਪਾਸੇ ਧਿਆਨ ਹੈ ਅਤੇ ਨਾ ਹੀ ਖਿਆਲ ਹੈ, ਨਾ ਹੀ ਬਹੁਤਾ ਵਿਜ਼ਨ ਵੀ ਹੈ, ਦਿਸਦਾ ਨਹੀਂ ਗਾ। ਪਰ ਇਹ ਦੇਸ਼ ਬੱਚਿਆਂ ਨੂੰ ਦੇਸ਼ ਦਾ ਭਵਿੱਖ ਸਮਝਦੇ ਆ ਅਤੇ ਦੇਸ਼ ਦਾ ਇਹ ਜਾਣਦੇ ਵੀ ਜਿਹੜਾ ਦੇਸ਼ ਦਾ ਭਵਿੱਖ ਆ, ਇਹ ਬੱਚੇ ਹੀ ਆ।